ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡੇ YouTube channel ਤੇ, ਜਿਹਦਾ ਨਾਂ ਤੁਹਾਨੂੰ ਪਤਾ ਹੀ ਜੀ JassGuri Vlogs। ਤੇ ਇਹ ਜਿਹੜਾ ਵਲੌਗ ਆ 11 ਵਜੇ ਸਟਾਰਟ ਕਰਤਾ ਹੈ ਜੀ ਆਪਾਂ ਅੱਜ। ਤੇ ਬਾਕੀ ਜਿਹੜਾ ਤੁਸੀਂ ਕੱਲ ਵਾਲਾ ਵਲੌਗ ਸੀ ਜਿਹੜਾ, ਇਹ ਵਲੌਗ ਥੋੜੇ ਦਿਨਾਂ ਬਾਅਦ ਚੋਂ ਅਪਲੋਡ ਹੋਣਾ ਉਦਾਂ, ਤੇ ਬਾਕੀ ਤੁਸੀਂ ਉਹਨੂੰ ਕੱਲ ਵਾਲਾ ਵਲੌਗ ਹੀ ਸਮਝਿਓ, ਜਿਹੜਾ ਆਪਾਂ ਕੱਲ ਅਨਬਾਕਸਿੰਗ ਕੀਤੀ ਸੀ ਨਾ ਮਾਈਕ ਦੀ, ਤੇ ਜਿਹੜਾ ਕੱਲ ਵਲੌਗ ਬਣਾਇਆ ਆਪਾਂ, ਉਹਨੂੰ ਤੁਸੀਂ ਕੱਲ ਵਾਲਾ ਵਲੌਗ ਹੀ ਸਮਝਿਓ, ਇਹ ਥੋੜੇ ਦਿਨਾਂ ਬਾਅਦ ਚੋਂ ਅਪਲੋਡ ਹੋਊਗਾ। ਤੇ ਬਾਕੀ ਵਲੌਗ ਆਪਾਂ ਕਰਤਾ ਜੀ ਸਟਾਰਟ, ਤੇ ਰਾਤ ਦੇ ਵੱਜ ਗਏ ਆ ਜੀ 11। ਤੇ ਤੁਸੀਂ ਕਹਿਣਾ ਵੀ ਰਾਤ ਨੂੰ 11 ਵਜੇ ਕਾਲੇ ਸ਼ੇਰ ਤੇ ਹੋ ਕੇ ਸਵਾਰ ਤੇ ਘਰੋਂ ਕਿਉਂ ਨਿਕਲਿਆ ਆ ਬਾਹਰ, ਕੀ ਵਜ੍ਹਾ ਹੋ ਗਈ ਰਾਤ ਬਾਹਰ ਨਿਕਲਣ ਦੀ? ਤੇ ਆਪਾਂ ਚੱਲੇ ਆ ਜੀ ਸ਼ਹੀਦਾਂ ਸਾਹਿਬ ਫੇਰ। ਇੱਕ ਵਾਰੀ ਸਵੇਰੇ ਹੋ ਆਏ ਹਾਂ, ਤੁਸੀਂ ਪਿਛਲੇ ਵਲੌਗ 'ਚ ਵੇਖ ਲਿਆ ਹੋਣਾ, ਤੇ ਹੁਣ ਫੇਰ ਚੱਲੇ ਆ। ਰਵਿੰਦਰ ਉੱਥੇ ਹੀ ਆ, ਤੇ ਚਲੋ ਚੱਲਦੇ ਆ ਤੇ ਜਾ ਕੇ ਵੇਖਦੇ ਆ, ਰਵਿੰਦਰ ਨੂੰ ਮਿਲਦੇ ਆ ਨਾਲੇ। ਪਤਾ ਨਹੀਂ ਵੀ ਬਾਹਰ ਆ ਧੁੰਦ ਧੁੰਦ ਜਿਹੀ ਪਈ ਆ ਕਿ ਜਾਂ ਪੋਲਿਊਸ਼ਨ ਕਰਕੇ ਆ, ਤੇ ਬਾਕੀ ਹਵਾ ਵੀ ਥੋੜੀ ਥੋੜੀ ਠੰਡੀ ਲੱਗਣ ਲੱਗ ਪਈ ਆ ਇਸ ਟਾਈਮ। ਸਵੇਰੇ ਸਵੇਰੇ ਤੇ ਬਹੁਤ ਜ਼ਿਆਦਾ ਗਰਮੀ ਸੀ, ਤੇ ਹੁਣ ਇਸ ਟਾਈਮ ਥੋੜੀ ਹਵਾ ਵੀ ਠੰਡੀ ਠੰਡੀ ਲੱਗਣ ਲੱਗ ਪਈ ਆ। ਹੋ ਸਕਦਾ ਹੈ ਕਿ ਇਹ ਧੁੰਦ ਹੀ ਹੋਵੇ, ਪਤਾ ਕੋਈ ਨਹੀਂ ਆ। ਬਾਕੀ ਤੁਹਾਨੂੰ ਪਤਾ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਵਾ, ਤੇ ਪਤਾ ਨਹੀਂ ਹੁਣ ਵੀ ਇਹ ਧੁੰਦ ਆ ਕਿ ਪੋਲਿਊਸ਼ਨ ਆ। ਬਾਕੀ ਮੌਸਮ ਠੰਡੇ ਤੋਂ ਧੁੰਦ ਹੀ ਲੱਗਣ ਡਈ ਆ।
ਬਣਾਓ, ਬਣਾਓ।
ਮੋਟਰਸਾਈਕਲ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ। ਆ ਇੱਧਰ ਕੁਲਫੀਆਂ ਖਵਾਈ ਜਾਣ ਡਿਆ।
ਕੀ ਕਰੀਏ ਹੁਣ ਭਰਾ?
ਆਹ ਕਿੰਨਾ ਰਸ਼ ਲੱਗਾ ਮੋਟਰਸਾਈਕਲ ਤੇ, ਮੋਟਰਸਾਈਕਲ ਵੇਖੋ ਸਾਰੇ ਪਾਸੇ, ਜਗ੍ਹਾ ਕਿਤੇ ਨਹੀਂ। ਉਹ ਸਾਹਮਣੇ ਮੇਰੇ ਵਾਲਾ ਲੱਗਾ।
ਬਾਹਰ ਤੇ ਚੱਲ ਜਾਂਦੇ ਨਾ, ਬਾਹਰ ਜਗ੍ਹਾ ਹੈਗੀ।
ਯਾਰ ਮੈਂ ਕਿਹਾ ਚੱਲ ਹੋਣੀ ਜਗ੍ਹਾ। ਹਾਂ, ਮੇਰੇ ਵਾਲਾ ਲੱਗਾ ਵਾ, ਜਗ੍ਹਾ ਕਿਤੇ ਹੈਗੀ ਨੀ। ਹਾਂਜੀ, ਹਾਂਜੀ।
ਲਾਉਣਾ ਵੀ ਹੈ?
ਲਾਉਣਾ ਆਪਾਂ। ਨਾ, ਨਾ, ਲਾਉਣਾ ਹਾਲੇ।
ਮੈਂ ਕੱਢ ਲਗਾ ਸੀ, ਲਾ ਲਿਓ।
ਕੋਈ ਨਹੀਂ, ਆ ਜਾਓ, ਆ ਜਾਓ। ਇੱਕ ਚੰਗਾ ਵੀਰ ਮਿਲ ਗਿਆ, ਜਗ੍ਹਾ ਮੋਟਰਸਾਈਕਲ ਮਿਲ ਗਈ ਜਗ੍ਹਾ ਲਾਉਣ ਨੂੰ।
ਜਗ੍ਹਾ ਮਿਲੀ।
ਹਾਂ, ਲਾਉਣੇ ਆ, ਲਾਉਣੇ ਆ ਥਾਂ ਟਿਕਾਣੇ ਜਿਹਦੇ। ਬਾਕੀ ਇੱਥੇ ਘੁੰਮੀ ਜਾਣ ਹੁੰਦਾ ਵਾ। ਉਹ ਵੀਰ ਕੱਢਣ ਲੱਗਾ ਵਾ। ਆਪਾਂ ਤਾਂ ਹੀ ਕੱਢਣਾ ਜਦੋਂ ਵੀਰ ਬਾਹਰ ਕੱਢੂਗਾ।
ਵੀਰ ਜੀ, ਆਪਾਂ ਲੈ ਲਈ, ਸਾਧੂ ਸੰਤ ਬਣ ਕੇ ਆਏ ਆ।
ਸਾਡੇ ਤੇ ਭਗਤ ਬਣ ਕੇ ਆਏ ਹੋ। ਬਾਕੀ ਹੁਣ ਆ ਇੱਕ ਸਾਈਡ ਤੇ ਕਰਦੇ, ਫਿਰ ਵੀਰ ਕੱਢਦਾ, ਫਿਰ ਆਪਾਂ ਲਾਉਂਦੇ ਆ।
ਇਹ ਤੇ ਗੁਰੂ ਘਰੇ ਨਾ ਸੇਵਾ ਕਰਨਾ ਇੱਕ।
ਸੇਵਾ ਦਾ ਫਲ ਮਿਲਿਆ। ਰੁਕ ਜਾ।
ਵੀਡੀਓ ਤਾਂ ਹੁਣ ਔਨ ਕੀਤੀ।
ਮੇਰੀ ਚੱਲਣ ਡਈ ਪਹਿਲਾਂ ਦੀ।
ਗੁਰੂ ਘਰੇ ਸੇਵਾ ਕਰਨਾ ਤੇ ਸੇਵਾ ਦਾ ਫਲ ਹੈ।
ਹਾਂ, ਉਹ ਵੀਰ ਕੱਢਣ ਲੱਗਾ। ਨਿਕਲੋਗੀ ਸਾਜੀ ਕੱਢਾਂ ਨਾਲ। ਫਾਈਨਲੀ ਮੋਟਰਸਾਈਕਲ ਲੱਗ ਹੀ ਗਿਆ ਵਾ। ਬੜੀ ਮਿਹਨਤ ਹੋਈ ਹੈ। ਠੀਕ ਹੈ।
ਯਾਰ ਲੈ ਗਈ ਯਾਰ, ਇੱਥੇ ਗੁਰੂ ਘਰੇ ਨਾ ਖਲਾਰਾ।
ਆਹੋ ਯਾਰ, ਖਲਾਰਾ ਨਾ ਪਾਓ, ਇਹ ਵੀ ਆਪਣੇ ਘਰ ਆ।
ਆਪਣੇ ਘਰ ਆ।
ਆਹੋ, ਖਲਾਰਾ ਨਹੀਂ ਪਾਉਣਾ, ਬਾਹਰ ਡਸਟਬਿਨ ਸੁੱਟਣਾ।
ਮੈਂ ਆਪਣੇ ਘਰੋਂ ਤਾਂ ਸੁੱਟ ਦਿੰਦਾ।
ਸ਼ਹੀਦਾਂ ਸਾਹਿਬ ਆਏ ਹਾਂ ਤੇ ਇੱਧਰ ਮੈਗੀ ਬਣਦੀ ਸੀ ਤੇ ਆਪਾਂ ਇੱਧਰ ਆ ਗਏ ਹਾਂ।
ਆਹ ਵੇ ਲੋ ਕਾਲਜ ਹੁਣ।
ਤੇ ਜਿੱਧਰ ਆਏ ਹਾਂ ਤੇ ਇੱਧਰ ਵੇਖ ਕੇ ਚੇਤਾ ਆ ਗਿਆ ਵੀ ਆਹ ਕਾਲਜ ਦੇ ਵਿੱਚ ਮੈਂ ਪੜ੍ਹਦਾ ਰਿਹਾ। ਚੈੱਕ ਕਰੋ, ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਕਾਲਜ। ਇਸੇ ਕਾਲਜ ਦੇ ਵਿੱਚ ਮੈਂ ਪੜ੍ਹਦਾ ਰਿਹਾ। ਆਹ ਵੀਰ ਜਿਹੜਾ ਵਾ ਰਵਿੰਦਰ, ਇਹ ਪੜ੍ਹਿਆ ਇੱਥੇ ਆਏ ਪਰ ਮੇਰੇ ਤੋਂ ਬੜੀ ਦੇਰ ਬਾਅਦ ਚੋਂ ਆਇਆ ਸੀ। ਇਹ ਮਤਲਬ ਘੱਟੋ ਘੱਟ 2021-22 ਤੋਂ ਬਾਅਦ ਚੋਂ ਆਇਆ ਨਾ, 21-22 ਦੇ ਲਾਗੇ ਚਾਗੇ ਆਇਆ। ਤੇ ਮੈਂ ਇੱਥੇ ਹਾਂ 2018 ਦੇ ਵਿੱਚ ਹਾਂ ਮੈਂ ਇੱਥੇ, ਉਦੋਂ ਕਾਲਜ ਦੇ ਵਿੱਚ ਇੱਥੇ। ਤੇ ਆਹ ਜਿਹੜੀ ਸਾਡੀ ਜਗ੍ਹਾ ਵਾ ਨਾ, ਆਹ ਦਰਖਤ ਜਿਹੜੇ ਦੋ, ਮੈਂ ਕਹਿੰਨਾ ਓਏ ਹੋਏ ਹੋਏ, ਇੱਥੇ ਆਇਆ ਨਾ ਜਦੋਂ, ਮੈਂ ਕਹਿੰਨਾ ਚਿੱਤ ਐਂ ਪੂਰਾ
ਆਹ ਵਾਲੇ ਦੋ। ਪੁਰਾਣੀਆਂ ਯਾਦਾਂ ਚਲ ਗਿਆ ਫੇਰ।
ਚਿੱਤ ਜਿਹੜਾ ਐ ਮਤਲਬ ਨਾ ਹੋ ਗਿਆ, ਖੁਸ਼ ਜਿਹਾ ਹੋ ਗਿਆ।
ਇਮੋਸ਼ਨਲ।
ਵੀ ਮਤਲਬ ਇੱਥੇ, ਸਹੀ ਗੱਲ ਆ, ਸਹੀ ਗੱਲ ਆ, ਭਾਵੇਂ ਰੋਣਾ ਜੇ ਮਾਮਾ।
ਨਹੀਂ, ਪਤਾ ਕੀ, ਸਹੀ ਗੱਲ, ਯਾਦਾਂ।
ਤੇ ਬਾਕੀ ਇੱਥੇ ਆਹ ਜਿਹੜੀ ਜਗ੍ਹਾ ਨਾ, ਓਏ ਹੋਏ ਹੋਏ, ਕਿਆ ਬਾਤ ਹੈ। ਮੈਂ ਕਹਿੰਨਾ ਆਹ ਸਭ ਤੋਂ ਯਾਦਗਾਰੀ ਜਗ੍ਹਾ ਸਾਡੀ ਆਹ ਵਾਲੀ। ਇੱਕ ਇਹ ਵਾਲੀ ਸੀ, ਤੇ ਇੱਕ ਇੱਥੇ ਵੀ ਹੁੰਦੀ ਸਾਡੀ ਜਗ੍ਹਾ।
ਗਰਾਊਂਡ ਦੇ ਵਿੱਚ ਨਾ ਆਹ ਜਗ੍ਹਾ।
ਇਹਦੇ ਅੰਦਰ ਤੁਹਾਨੂੰ ਵਿਖਾਉਣਾ ਮੈਂ, ਆਹ ਜਗ੍ਹਾ ਜਿਹੜੀ ਸਾਡੀ ਨਾ, ਆਹ ਵਾਲੀ ਜਗ੍ਹਾ।
ਵਧੀਆ ਵੀ ਵਿਖਾ ਦਿਓ ਥੋੜਾ।
ਇੱਥੇ ਨਾ ਉਹ ਬਣੇ ਆ, ਟੇਬਲ ਜਿਹੇ ਬਣੇ ਇੱਥੇ, ਪਤਾ ਨਹੀਂ ਵੇਖਦੇ ਕਿ ਨਹੀਂ ਵੇਖਦੇ।
ਤੇ ਆਹ ਪੱਥਰ ਜਿਹੇ।
ਟੇਬਲ ਜਿਹੇ ਬਣੇ ਪੱਥਰ ਜਿਹੇ ਦੇ। ਇੱਥੇ ਅਸੀਂ ਬਹਿੰਦੇ ਹੁੰਦੇ ਹਾਂ ਉਦਾਂ ਇਹ ਜਗ੍ਹਾ ਤੇ।
ਨਹੀਂ, ਆਪਾਂ
ਤੇ ਬੜਾ ਨਜ਼ਾਰਾ ਕੀਤਾ ਅਸੀਂ ਆਹ ਕਾਲਜ ਦੇ ਵਿੱਚ। ਮੈਂ ਕਹਿੰਦਾ ਆਹ ਕਾਲਜ, ਓਏ ਹੋਏ, ਹੁਣ ਆਹ ਕਾਲਜ ਸਾਨੂੰ ਵੜਨ ਨਹੀਂ ਦੇਣਾ, ਹਨਾ? ਮੈਂ ਹੁਣ ਆਹ ਕਾਲਜ ਮੈਨੂੰ ਵੜਨ ਨਹੀਂ ਦੇਣਾ ਕਿਸੇ ਨੇ।
ਸੱਚੀ ਗੱਲ, ਨਹੀਂ, ਕਿਉਂ ਨਹੀਂ ਵੜਨ?
ਨਹੀਂ, ਹੁਣ ਨਹੀਂ ਵੜਨ ਦਿੰਦੇ। ਪਹਿਲਾਂ ਆਉਂਦਾ ਨਾ ਮੈਂ।
ਉਹ ਤੇ ਆਪਾਂ ਇੱਕ ਵਾਰੀ ਆਏ ਹਾਂ ਜਦੋਂ ਲਾਸਟ ਹੀ ਸ਼ਾਇਦ, ਹਨਾ?
ਹਾਂ, ਮੈਂ ਉਹਦਾ ਪਹਿਲਾਂ ਮੈਂ ਆਉਂਦਾ ਰਿਹਾ ਇੱਥੇ, ਆਇਆ ਮੈਂ ਬੜੀ ਵਾਰੀ ਆ, ਪਰ ਹੁਣ ਨਹੀਂ ਵੜਨ ਦਿੰਦੇ ਕਿਉਂਕਿ ਹੁਣ ਟੀਚਰ ਵਗੈਰਾ ਚੇਂਜ ਹੋ ਗਏ, ਪ੍ਰਿੰਸੀਪਲ ਵਗੈਰਾ ਚੇਂਜ ਹੋ ਗਏ ਨਾ, ਰੂਲ ਰੈਗੂਲੇਸ਼ਨ ਤੁਹਾਨੂੰ ਪਤਾ ਫਿਰ।
ਗੱਲ ਸੁਣੋ, ਮੈਂ ਕਿਹਾ ਉਹ ਮੈਥ ਵਾਲੇ ਮੈਡਮ ਨਹੀਂ ਚੇਂਜ ਹੋਏ?
ਕਿਹੜੇ ਵਾਲਾ?
ਉਹ ਮੈਡਮ ਦਾ ਨਾਂ ਨਹੀਂ ਮੈਨੂੰ ਚੇਤਾ ਆਉਂਦਾ, ਜਿਹੜੇ ਓਡੀ ਤੋਂ, ਸੌਰੀ, ਸਕੋਡਾ ਦੇ ਹੁੰਦੇ ਹੁੰਦੇ ਸੀ। ਮੈਥ ਵਾਲੇ ਮੈਡਮ।
ਹਰਜੀਤ ਮੈਡਮ?
ਸ਼ਾਇਦ ਨਾਂ ਨੂੰ ਹੁਣ ਮੈਨੂੰ ਚੇਤਾ ਭੁੱਲ
ਇੱਕ ਹਰਜੀਤ ਮੈਡਮ ਹੀ, ਇੱਕ ਗੁਰਸ਼ਰਨ ਮੈਡਮ, ਹਰਜੀਤ ਮੈਡਮ ਹੋਣੇ ਫਿਰ ਉਹ।
ਜਾਣਦੇ ਕਿਉਂਕਿ ਉਹ ਬੜੇ ਪੁਰਾਣੇ, ਸਭ ਤੋਂ ਮਤਲਬ ਸਭ ਤੋਂ ਸੀਨੀਅਰ।
ਹਰਜੀਤ ਮੈਡਮ ਹੋਣੇ ਆ। ਅਕਾਊਂਟਸ ਕਰਾਉਂਦੇ ਹੁੰਦੇ।
ਮਤਲਬ ਅਕਾਊਂਟਸ, ਹਾਂ, ਨਿਊਮੈਰੀਕਲ ਜਿੱਦਾਂ ਪੜ੍ਹਾ ਦਿੰਦੇ ਆ।
ਆਹੋ, ਅਕਾਊਂਟਸ ਉਹ ਹੋਣੇ ਆ, ਹਰਜੀਤ ਮੈਡਮ ਹੀ ਹੋਣੇ ਆ। ਸਾਨੂੰ ਵੀ ਉਹ ਕਰਾਉਂਦੇ ਰਹੇ ਅਕਾਊਂਟਸ। ਜਦੋਂ ਮੈਂ BSc nursing ਕਰਦਾ ਹਾਂ ਨਾ ਇੱਥੇ, ਜਦੋਂ ਮੈਂ ਇਸ ਕਾਲਜ ਵਿੱਚ BSc nursing ਕਰਦਾ ਹੁੰਦਾ ਹਾਂ, ਉਦੋਂ ਮੈਂ ਇੱਥੇ ਅਕਾਊਂਟਸ ਜਿਹੜੀ ਅਕਾਊਂਟ ਵਗੈਰਾ ਰੱਖੇ ਸੀ, ਪਰ ਮੇਰੇ ਪੱਲੇ ਪੁੱਲੇ ਕੁੱਖ ਨਹੀਂ ਪਿਆ ਸੀ। BSc nursing ਦੇ ਵਿੱਚ ਨਾ ਮੈਂ ਇੱਥੇ ਉਦੋਂ।
ਨਹੀਂ, ਮੈਂ ਨਹੀਂ।
ਨਹੀਂ, ਨਰਸਿੰਗ ਨਹੀਂ।
ਮੈਂ ਬੜਾ ਪੜ੍ਹਦਾ।
ਯਾਰ, ਚੇਤਾ ਭੁੱਲ ਗਿਆ, ਨਰਸਿੰਗ ਕਿੱਧਰ ਮੈਂ ਕਹਿ ਤਾ। BSc economics.
Nursing ਕਰਦੇ।
BSc economics, ਕਿਉਂਕਿ ਨਰਸਿੰਗ ਤੇ ਇੱਥੇ ਹੈ ਹੀ ਨਹੀਂ।
ਭਾਜੀ ਵੀ ਨਰਸਿੰਗ ਕਰਦੇ ਰਹੇ।
ਤੇ ਨਹੀਂ, ਮੁੰਡੇ ਕਿਹੜਾ ਨਰਸਿੰਗ ਨਹੀਂ ਕਰਦੇ? ਮੇਰੇ ਮਾਮੇ ਦੇ ਮੁੰਡੇ ਨੇ ਕੀਤਾ।
ਨਰਸਿੰਗ ਦੀ ਕਿੱਥੋਂ?
ਇੱਥੇ ਨਹੀਂ ਹੈਗੀ, ਇੱਥੇ ਮੇਰੀ BSc economics ਸੀ, ਇੱਥੇ ਲਿਖੀ ਹੋਣੀ BSc।
Banner, banner.
ਇਹ BSc ਆ, ਦੂਜੀ ਆ।
ਇੱਧਰ।
ਇਹ ਹੋਰ ਆ ਕੋਈ, ਇਹ ਕੰਪਿਊਟਰ ਸਾਇੰਸ ਵਾਲਿਆਂ ਦੀ ਆ।
ਆਵੇ BSc।
ਆਹ ਵੇ BSc economics ਆ ਪਹਿਲੇ ਨੰਬਰ ਤੇ। ਇਹ ਮੈਂ ਕਰਦਾ ਰਿਹਾ ਇੱਥੇ BSc economics. ਤੇ BSc economics 'ਚ ਮੈਂ ਸਿਰਫ 6 ਕੁ ਮਹੀਨੇ ਲਾਏ ਸੀ, <laughs> ਮੇਰੀ ਸਪਲੀ ਆ ਗਈ, ਬਾਅਦ 'ਚੋਂ ਮੈਂ ਛੱਡਤੀ।
<laughs>
क्या बात है सर, क्या बात है सर!
ਏਦਾਂ ਹੀ ਤਰੱਕੀਆਂ ਦੇ ਰਾਹਾਂ ਤੇ ਜਾਈਦਾ ਵਾ।
ਬਾਅਦ 'ਚ ਮੈਂ BA ਕੀਤੀ ਇੱਥੇ, ਇਸੇ ਕਾਲਜ 'ਚ ਹੀ, ਇਸੇ ਕਾਲਜ 'ਚ ਮੈਂ BA ਕੀਤੀ। ਤੇ ਇੱਕ ਸਮੈਸਟਰ ਮੈਂ ਕੰਪਲੀਟ ਕੀਤਾ ਤੇ ਮੇਰੀ ਹਿਸਟਰੀ 'ਚ ਸਪਲੀ ਆ ਗਈ ਸੀ। ਅੱਛਾ। ਜਦੋਂ ਮੇਰੀ ਹਿਸਟਰੀ 'ਚ ਸਪਲੀ ਆਈ ਨਾ, ਮੇਰਾ ਮਨ ਡੋਲ ਗਿਆ। ਫਿਰ ਮੈਨੂੰ ਮੁੰਡੇ ਯਾਰ ਦੋਸਤ ਸੀ ਨਾਲ, ਉਹਨਾਂ ਨੇ ਹੌਸਲਾ ਦਿੱਤਾ, ਕਹਿੰਦੇ, "ਨਹੀਂ, ਸੈਕਿੰਡ ਸਮੈਸਟਰ ਵੀ ਕਰ।" ਚਲੋ ਬਾਅਦ 'ਚ ਮੈਂ ਸੈਕਿੰਡ ਸਮੈਸਟਰ ਵੀ ਲਾ ਲਿਆ, ਉਹ 'ਚ ਵੀ ਮੇਰੀ ਹਿਸਟਰੀ 'ਚ ਸਪਲੀ ਆ ਗਈ।
ਫਿਰ ਪੱਕਾ ਹੀ।
ਫਿਰ ਮੇਰਾ ਮਨ ਪੱਕਾ ਡੋਲ ਗਿਆ। ਉਹ ਤੋਂ ਬਾਅਦ ਮੇਰਾ ਥੋੜ੍ਹਾ ਜਿਹਾ
ਡੋਲ ਨਹੀਂ ਗਿਆ, ਫਿਰ ਪੱਕਾ ਮਨ ਬਣ ਗਿਆ ਕਿ ਹੁਣ ਨਹੀਂ,
ਹੁਣ ਨਹੀਂ ਹੋਣੀ, ਹੁਣ ਨਹੀਂ ਹੋਣੀ। ਉਦੋਂ ਨਾ ਹੋਣੀ ਸੀ ਤੇ ਨਾ ਮੈਂ ਬਾਅਦ ਸਬਜੈਕਟ ਚੇਂਜ ਕਰ ਸਕਿਆ। ਕਿਉਂ? ਕਿਉਂਕਿ ਮੇਰੀ ਕਾਲਜ 'ਚ ਲੜਾਈ ਹੋ ਗਈ ਤੇ ਬਾਅਦ ਚੋਂ ਉਹਦੇ ਕਰਕੇ ਫਿਰ ਮੈਨੂੰ ਛੱਡਣਾ ਪੈ ਗਿਆ। ਤੇ ਉਹ ਲੜਾਈ ਦਾ ਚਲੋ,
ਕੱਢ ਦਿੱਤਾ ਸੀ।
ਚਲੋ, ਉਹ ਇਹ ਗੱਲਾਂ ਨਹੀਂ ਕਰੀਦੀਆਂ, ਕਿਉਂਕਿ ਇਹ ਗੁਪਤ ਗੱਲਾਂ ਗੁਪਤ ਹੀ ਹੁੰਦੀਆਂ।
ਨਹੀਂ ਯਾਰ, ਚਲੋ।
ਆਪਾਂ ਲੜਾਈ ਦਾ, ਅਸੀਂ ਤਾਂ ਬਸ ਦੱਸਣਾ ਵੀ ਲੜਾਈ ਆ।
ਲੜਾਈ ਹੋ ਗਈ, ਹਾਂ। ਹੁਣ ਇਹ ਵੀ ਕੱਟੇ ਜਾਣੇ ਆ।
ਹਾਂ, ਤੇ ਚਲੋ, ਬਾਕੀ ਮਨ ਜਿਹੜਾ ਬੜਾ ਖੁਸ਼ ਆ। ਇਹ ਵੇਲੇ ਨਾ, ਇਹ ਵੇਲੇ ਹਿਸਾਬ ਲਾ ਲਾ ਕਿੰਨਾ ਟਾਈਮ ਹੋਇਆ?
1:30 ਵੱਜ ਗਏ। ਨਹੀਂ, ਹੋ ਗਏ ਮੇਰੇ ਖਿਆਲ ਨਾਲ।
ਇਹ ਪਤਾ ਨਹੀਂ ਕਿੰਨਾ ਟਾਈਮ। ਸਾਡੀ ਇੱਕ ਵਾਰੀ ਪਿਕਨਿਕ ਗਈ ਸੀ ਇੱਥੋਂ।
ਅੱਛਾ, ਇਹ ਵੇਲੇ?
ਨਾ, ਨਾ, ਗਈ ਸੀ। ਇਹ ਵੇਲੇ ਰਾਤ ਅਸੀਂ ਵਾਪਸ ਆਏ, ਬੜੀ ਲੇਟ ਵਾਪਸ ਆਏ ਅਸੀਂ। ਇਹ ਵਾਹਵਾ ਇੱਥੋਂ ਮਤਲਬ ਵਾਹਵਾ ਥਾਵਾਂ ਤੇ ਗਈ, ਸੁਲਤਾਨਪੁਰ ਲੋਧੀ ਵਾਲੀ ਸਾਈਡ ਤੇ ਗਏ ਹਾਂ ਆਪਾਂ। ਤੇ ਜਿਹੜੇ ਜਿਹੜੇ ਮੇਰੇ ਨਾਲ ਪੜ੍ਹਦੇ ਰਹੇ ਆ, ਉਹ ਮੇਰੇ ਜੇ ਵਲੌਗ ਵੇਖਣਗੇ, ਉਹਨਾਂ ਨੂੰ ਯਾਦ ਆ ਜਾਣਾ ਵੀ ਇਹ ਵੇਲੇ ਸਾਡੀ ਇਸ ਟਾਈਮ ਟ੍ਰਿਪ ਜਿਹੜੀ ਵਾਪਸ ਆਈ ਬੱਸਾਂ ਸਾਰੀਆਂ। ਇਹ ਟਾਈਮ ਤੇ ਬਾਅਦ ਚੋਂ ਘਰੋਂ ਘਰੀ ਗਏ, ਘਰੋਂ ਘਰੀ ਗਏ। ਬਾਕੀ ਜਿੱਦਾਂ ਮੰਨ ਲਓ ਜਿਹੜੇ ਦੂਰ ਨੇੜੇ ਜਾਣ ਵਾਲੇ ਸੀ, ਫਿਰ ਅਸੀਂ ਮੁੰਡੇ ਯਾਰ ਦੋਸਤ ਇਕੱਠੇ ਹੋ ਕੇ ਫਿਰ ਅਸੀਂ ਉਹਨਾਂ ਨੂੰ ਛੱਡ ਛੁੱਡ ਕੇ ਵੀ ਆਏ ਹਾਂ ਬਾਅਦ ਚੋਂ। ਤੇ ਚਲੋ, ਬੜਾ ਸਮਾਂ ਵਧੀਆ ਸੀ। ਤੇ ਚਲੋ, ਹੁਣ ਤੇ ਬਸ ਯਾਦਾਂ ਹੀ ਰਹਿ ਗਈਆਂ।
ਭਾਈ, ਇੱਕ ਗੱਲ ਯਾਦਾਂ ਰਹਿ ਗਈਆਂ। ਇੱਕ ਹੁਣ ਆਹ ਗੁਰਦੁਆਰਾ ਬਗੇਸਰ ਹੈਗਾ ਨਾ, ਹਾਂ। ਉਦਾਂ ਭਾਵੇਂ ਕੋਈ ਵੜੇ ਨਾ ਵੜੇ, ਪੇਪਰ ਵਾਲੇ ਦਿਨ
ਪੇਪਰ ਵਾਲੇ ਦਿਨ ਸਾਰੇ ਇੱਥੇ ਇਕੱਠੇ ਹੁੰਦੇ ਹੁੰਦੇ ਸੀ, ਆਹ ਜਗ੍ਹਾ ਤੇ, ਆਹ ਇੱਥੋਂ ਆਹ ਸਾਰੇ ਇਕੱਠੇ ਹੁੰਦੇ ਹੁੰਦੇ ਸੀ।
ਸਟੂਡੈਂਟ ਇੱਥੇ ਘੱਟ ਦਿਖਦੇ ਹੁੰਦੇ ਸੀ, ਇੱਧਰ ਜ਼ਿਆਦਾ ਦਿਖਦੇ ਹੁੰਦੇ ਸੀ।
ਇੱਧਰ ਹੀ ਵਿਖਣੇ ਆ, ਪੜ੍ਹਨਾ ਪੁੜ੍ਹਨਾ ਤਾਂ ਹੁੰਦਾ ਨਹੀਂ ਕਿਸੇ ਨੇ, ਅਰਦਾਸਾਂ।
ਅਰਦਾਸਾਂ ਨੇ ਮਹਾਰਾਜ ਨਹੀਂ, ਬਾਬਾ ਵੀ ਕਹਿੰਦਾ ਹੁੰਦਾ, ਬਾਬੇ ਨੂੰ ਕਹਿੰਦੇ, "ਬਾਬਾ ਜੀ, ਅੱਜ ਤੁਹਾਡੇ ਚਰਨਾਂ 'ਚ ਆ ਗਏ ਜੇ, ਇੱਜ਼ਤ ਰੱਖ ਲਿਓ।"
ਅਰਦਾਸਾਂ ਕਰਨ ਜਾਂਦੇ ਹੁੰਦੇ ਸੀ।
ਬਸ, ਬਾਬਾ ਵੀ ਅੱਗੋਂ ਕਹੇ, "ਸਾਰਾ ਸਾਲ ਮੇਰੇ ਕੋਲ ਆਏ ਨਹੀਂ ਤੇ ਹੁਣ ਪੇਪਰਾਂ ਦੇ ਵੇਲੇ ਮੇਰੇ ਕੋਲ ਆ ਗਏ ਜੇ।"
ਤੇ ਬਾਕੀ ਯਾਰ ਬੜਾ ਖੁਸ਼ੀ ਜਿਹੀ ਹੋਈ ਮਨ ਨੂੰ। ਬਾਕੀ ਤੁਹਾਨੂੰ ਕਿਸੇ ਦਿਨ ਆਵਾਂਗੇ ਜ਼ਰੂਰ। ਸਾਡੇ ਇੱਥੇ ਟੀਚਰ ਹੈ ਇੰਗਲਿਸ਼ ਵਾਲੇ, ਨਾਂ ਨਹੀਂ ਲੈਣਾ, ਨਾਂ ਨਹੀਂ ਲੈਣਾ ਟੀਚਰ ਦਾ, ਕਿਉਂਕਿ ਚੰਗੇ ਨਹੀਂ ਲੱਗੀਦਾ, ਠੀਕ ਹੈ। ਟੀਚਰ ਆ, ਮੇਰੇ ਫੇਵਰੇਟ ਟੀਚਰ ਹੁੰਦੇ ਹੁੰਦੇ ਸੀ ਉਹ।
ਮੇਰੀ ਨਹੀਂ ਬਣੀ।
ਤੇ ਨਹੀਂ, ਉਹ ਮੈਡਮ ਨਹੀਂ, ਉਹ ਮੈਡਮ ਨਹੀਂ। ਤੇ ਬਾਕੀ ਉਹ ਟੀਚਰ ਜਿਹੜੇ ਨਾ, ਉਹ ਮਤਲਬ ਮੇਰੇ ਫੇਵਰੇਟ ਟੀਚਰ ਸੀ ਮੈਮ ਜਿਹੜੇ ਨਾ, ਉਹਨਾਂ ਦਾ ਸੁਭਾਅ ਬੜਾ ਵਧੀਆ ਹੁੰਦਾ ਸੀ ਤੇ ਬੱਚਿਆਂ ਵਰਗੂ ਪਿਆਰ ਕਰਦੇ ਹੁੰਦੇ ਸੀ ਸਾਨੂੰ ਕਿ ਮੈਡਮ ਬੜੇ ਚੰਗੇ ਸੀ। ਬਾਕੀ ਹਾਂ, ਕਿਸੇ ਦਿਨ ਆਵਾਂਗੇ, ਮੈਮ ਨੂੰ ਕਾਲ ਕਰਕੇ ਪੁੱਛਾਂਗੇ ਕਿ ਮੈਮ ਅਸੀਂ ਆ ਸਕਦੇ ਹਾਂ ਕਿ ਨਹੀਂ ਆ ਸਕਦੇ। ਜੇ ਸਾਨੂੰ ਪਰਮਿਸ਼ਨ ਮਿਲੂਗੀ, ਆਵਾਂਗੇ, ਤੁਹਾਨੂੰ ਥੋੜ੍ਹਾ ਬਹੁਤਾ ਵਿਊ ਜਿਹੜਾ ਅੰਦਰ ਦਾ ਵਿਖਾਵਾਂਗੇ ਕਾਲਜ ਦਾ। ਹੁਣ ਤੇ ਮੇਰੇ ਹਿਸਾਬ ਨਾਲ ਪਤਾ ਨਹੀਂ ਚੇਂਜ ਚੂੰਜ ਹੋ ਗਿਆ ਹੋਣਾ ਕਾਫੀ, ਸਾਡੇ ਟਾਈਮ ਤੇ ਤੇ ਬੜਾ ਹੋ ਸਕਦਾ। ਤੇ ਬੜਾ ਫੰਕਸ਼ਨ ਕੀਤਾ ਅਸੀਂ ਇੱਥੇ, ਯੂਥ ਫੈਸਟੀਵਲ ਕੀਤੇ, ਪਲੇ ਕੀਤੇ, ਬੜਾ ਕੁਝ ਕੀਤਾ ਅਸੀਂ, ਬੜਾ ਫੰਕਸ਼ਨ ਹੁੰਦਾ ਹੁੰਦਾ ਸੀ। ਤੇ ਪਰ ਚਲੋ ਹੁਣ ਕੀ ਕਰ ਸਕਦੇ ਆਂ, ਯਾਦਾਂ ਰਹਿ ਗਈਆਂ ਤੇ ਯਾਦਾਂ 'ਚ ਹੀ ਰਹਿ ਜਾਣਾ ਸਾਰਾ ਕੁਝ।
ਮੇਰੀ ਗੱਲ ਸੁਣੋ, ਮੈਂ ਤੇ گل ہیگی، تہاڈے ਟਾਈਮ ਤੇ ਜੋ ਹੋ ਗਿਆ ਹੋ ਗਿਆ, ਨਾ ਸਾਡੇ ਟਾਈਮ ਸਾਨੂੰ ਟ੍ਰਿਪ ਤੇ ਖੜਿਆ, ਨਾ ਕੋਈ ਇੱਥੇ ਫੈਸਟੀਵਲ ਹੁੰਦਾ, ਨਾ ਕੋਈ ਪ੍ਰੋਗਰਾਮ ਕਰਦੇ। ਕਰਦੇ ਕੀ ਭਲਾ, ਬਾਬਾ ਜੀ ਦਾ ਸਰੂਪ ਮਹਾਰਾਜ ਦਾ ਸੱਦ ਲਿਆ, ਪਾਠ ਕਰਾ ਲਿਆ, ਉਹੀ ਬਸ ਸਾਲ ਤੱਕ ਬਸ। ਉਹ ਵੀ ਪੇਪਰਾਂ ਦੇ ਟਾਈਮ ਤੇ।
ਨਹੀਂ, ਸਾਡੇ ਟਾਈਮ ਤੇ ਹੁੰਦਾ ਹੁੰਦਾ ਸੀ, ਸਾਡੇ ਟਾਈਮ ਤੇ ਹੁੰਦਾ ਨਹੀਂ ਹੁੰਦਾ ਸੀ, ਪਰ ਅਸੀਂ ਫਿਰ ਵੀ ਜ਼ਬਰਦਸਤੀ ਸਾਰਾ, ਸਾਡੇ ਫੇਅਰਵੈੱਲ ਵੀ ਨਹੀਂ ਹੋਣੀ ਸੀ, ਫੇਅਰਵੈੱਲ ਵੀ ਨਹੀਂ ਹੋਣੀ ਸੀ। ਬਾਅਦ ਚੋਂ ਸਾਡੇ ਮੁੰਡਿਆਂ ਯਾਰਾਂ ਦੋਸਤਾਂ ਨੇ ਸਾਰਿਆਂ ਪੰਪ ਪੁੰਪ ਦਿੱਤਾ, ਸਕੂਲ ਸਕਾਲ, ਉਹ ਸਕੂਲ ਕਹਿੰਦੇ ਆ, ਸਾਡੇ ਜਿਹੜੇ ਕਾਲਜ ਦੇ ਮਤਲਬ ਮੁੰਡੇ ਕੁੜੀਆਂ ਸਾਰੇ ਜਣੇ ਇਕੱਠੇ ਹੋ ਗਏ। ਫਿਰ ਅਸੀਂ ਆਪਣੇ ਟੀਚਰਾਂ ਨਾਲ ਗੱਲ ਗੁੱਲ ਕੀਤੀ, ਸਲਾਹ ਮਸ਼ਵਰਾ ਹੋਇਆ, ਮੀਟਿੰਗ ਬੈਠੀ ਤੇ ਫਿਰ ਜਾ ਕੇ ਸਾਡੀ ਫੇਅਰਵੈੱਲ ਆਹ ਕਾਲਜ ਦੇ ਵਿੱਚ ਹੋਈ। ਬੜਾ ਮਜ਼ਾ ਆਉਂਦਾ ਹੁੰਦਾ ਸੀ ਆਹ ਕਾਲਜ ਦੇ ਵਿੱਚ ਤੇ ਯਾਦਾਂ ਹੀ ਆ ਇਹ ਕਾਲਜ ਦੀਆਂ। ਤੇ ਜੀ ਜਿਹਾ ਤੇ ਕਰਦਾ ਵੀ ਫੇਰ ਇੱਥੇ ਦਾਖਲਾ ਲੈ ਲਈਏ। ਉਹ ਗਾਣਾ ਨਹੀਂ ਸੁਣਿਆ ਕਿਹਦਾ, ਹੌਲ ਪਏ ਦਿਲ ਵਿੱਚ ਫੇਰ ਲੈ ਲਾਂ ਦਾਖਲਾ। ਓਏ ਹੋਏ ਹੋਏ, ਬੜਾ ਮਜ਼ਾ ਆਈ ਯਾਰ ਆਹ ਕਾਲਜ ਦੇ ਵਿੱਚ।
ਉਹ ਇੱਕ ਉਹਦਾ ਵੀ ਹੈਗਾ ਨਾ ਦੂਜੇ ਦਾ, ਕੀ ਕਹਿੰਦੇ ਹੁੰਦੇ ਆ ਉਹਦਾ?
ਕੁਲਬੀਰ ਝਿੰਜਰ ਦਾ।
ਬੰਨੀ ਜੋਹਲ ਦਾ ਵੀ ਹੈਗਾ ਇੱਕ ਜਿਹੜਾ।
ਉਹਦਾ ਨਹੀਂ ਮੈਨੂੰ ਪਤਾ, ਕੁਲਬੀਰ ਝਿੰਜਰ ਦਾ ਹੈਗਾ, ਯਾਰੋ ਕਾਲਜ ਦੀ ਫੇਰ ਯਾਦ ਆਈ। ਬਈ ਯਾਰੋ ਕਾਲਜ ਦੀ ਫੇਰ ਯਾਦ ਆਈ।
ਹਾਂ ਬਾਬੇ, ਉਹ ਗੱਲ।
ਕੁਲਬੀਰ ਝਿੰਜਰ।
ਉਹ ਗਾਣਾ ਦਿਲ ਤੇ ਲਾਉਂਦਾ ਪੂਰਾ, ਸਹੀ ਗੱਲ ਜੇ ਭਾਜੀ।
ਤੇ ਬਾਕੀ ਚਲੋ ਹੁਣ ਚੱਲਦੇ ਆਂ, ਮੈਗੀ ਆਪਣੀ ਇੱਧਰ ਰੈਡੀ ਹੋ ਗਈ ਆ, ਲੰਗਰ ਲੱਗਣਾ ਮੈਗੀ ਦਾ। ਮੈਂ ਤੇ ਅੱਜ ਬੜੀ ਦੇਰ ਬਾਅਦ ਚੋਂ ਰਾਤ ਨੂੰ ਆਇਆ ਵਾਂ। ਇਹ ਇੱਥੇ ਹੀ ਹੁੰਦਾ ਜ਼ਿਆਦਾਤਰ ਸੇਵਾ ਤੇ ਸ਼ਨੀਵਾਰ।
ਸ਼ਨੀਵਾਰ, ਹਾਂਜੀ।
ਤੇ ਇਹ ਮਤਲਬ ਲੰਗਰ ਵਗੈਰਾ ਲਾਉਂਦੇ ਰਹਿੰਦੇ ਇੱਥੇ। ਅੱਜ ਇਹਨਾਂ ਨੇ ਮੈਗੀ ਦਾ ਲਾਇਆ, ਉਦਾਂ ਹੀ ਮੈਗੀ ਦਾ ਲੱਗਦਾ?
ਨਹੀਂ, ਕਦੀ ਪੀਜ਼ੇ ਦਾ ਹੋ ਗਿਆ, ਕਦੀ ਕਿਸੇ ਚੀਜ਼ ਦਾ ਨਾ।
ਮਤਲਬ ਵੱਖੋ ਵੱਖਰੀਆਂ ਚੀਜ਼ਾਂ।
ਲੱਗਦਾ ਰਹਿੰਦਾ।
ਠੀਕ ਆ, ਠੀਕ ਆ। ਨਿਊਡਲਸ ਵਗੈਰਾ ਹੋ ਗਏ, ਕੁਛ ਵੀ ਫਾਸਟ ਫੂਡ ਵਗੈਰਾ।
ਫਾਸਟ ਫੂਡ ਦਾ।
ਠੀਕ ਆ, ਬਣੀ ਬਣਾਤੀ ਚੀਜ਼ ਜਿੱਦਾਂ ਹੋ ਗਈ ਜਾਂ ਥੋੜਾ ਬਹੁਤਾ ਆਪ ਕੋਸ਼ਿਸ਼ ਕਰਕੇ ਜਿਹੜੀ
ਰਲ ਮਿਲ ਕੇ ਨਾ ਸਾਰੇ ਸੇਵਾ ਪਾ ਕੇ ਫਿਰ ਕਰਦੇ।
ਠੀਕ ਆ, ਠੀਕ ਆ। ਚਲੋ ਵਧੀਆ, ਵਧੀਆ। ਅਸੀਂ ਪਹਿਲਾਂ ਜਦੋਂ ਆਉਂਦੇ ਨੇ ਰਾਤ ਸੇਵਾ ਲਾਉਂਦੇ, 12-12, 1 ਵਜੇ ਤੱਕ ਰਹੀਦਾ ਸੀ ਇੱਥੇ। ਉਦੋਂ ਚਲੋ ਮੈਂ ਕਦੀ ਆਪਾਂ ਐਵੇਂ ਝੂਠ ਬੋਲੀਏ ਕਿ ਅਸੀਂ ਬੜੀ ਸੇਵਾ ਕਰ ਛੱਡੀ ਜਾਂ ਅਸੀਂ ਬੜਾ ਕੁਝ ਇੱਥੇ ਕਰ ਛੱਡਿਆ, ਪਰ ਮੁੰਡੇ ਮੰਡੇ ਇੱਥੇ ਲਾਉਂਦੇ ਹੁੰਦੇ ਸੀ, ਆਪਾਂ ਉਹਨਾਂ ਦੇ ਨਾਲ ਚਲੋ ਸਾਥ ਦੇ ਦਈਦਾ ਸੀ, ਵਰਤਾ ਦਈਦਾ ਸੀ ਨਾਲ, ਇਹ ਚੀਜ਼ ਹੁੰਦੀ ਹੁੰਦੀ ਸੀ। ਤੇ ਬਾਕੀ ਆਪਾਂ ਚਲੋ ਕਦੀ ਇੰਨੀ ਆਪਣੀ ਔਕਾਤ ਨਹੀਂ ਹੈਗੀ ਆਪਾਂ ਗੁਰੂ ਮਹਾਰਾਜ ਦੇ ਘਰੇ ਕੋਈ ਚੀਜ਼ ਇਦਾਂ ਦੀ ਲਾ ਦਈਏ, ਕਿਉਂ ਵੀ?
ਹਾਂ, ਸਹੀ ਹੈ।
ਠੀਕ ਨਹੀਂ? ਬਾਬਾ ਸਾਨੂੰ ਦੇਣ ਵਾਲਾ।
ਭਾਜੀ, ਗੂਗਲ ਪੇ ਵੀ ਡਾਊਨਲੋਡ, ਡਿਲੀਟ ਕਰਦਾ ਹਲੇ ਕਿਹੜਾ ਮੈਂ।
ਕਰ ਦੇ।
ਸਟੋਰੇਜ ਭਰ ਗਈ ਯਾਰ।
ਬਾਕੀ ਬਾਬਾ ਸਾਨੂੰ ਦੇਣ ਵਾਲਾ, ਅਸੀਂ ਬਾਬੇ ਨੂੰ ਕੌਣ ਹੁੰਨੇ ਦੇਣ ਵਾਲੇ। ਤੇ ਬਾਕੀ ਚਲੋ ਹੁਣ ਮੈਗੀ ਬਣਦੀ ਆ, ਮੈਗੀ ਰੈਡੀ ਹੁੰਦੀ ਆ ਤੇ ਫਿਰ ਸੰਗਤ ਜਿਹੜੀ ਆ ਇਹਨਾਂ ਨੇ ਵਰਤਾਉਣੀ ਵੀਰ ਹੁਣਾਂ ਨੇ। ਆਪਾਂ ਚਲੋ ਨਾਲ ਖਲੋ ਕੇ ਸਾਥ ਦੇਵਾਂਗੇ, ਕਿਉਂਕਿ ਮੇਰੀ ਇੱਥੇ ਮੁੰਡਿਆਂ ਨਾਲ ਇੰਨੀ ਜਾਣ ਪਛਾਣ ਨਹੀਂ ਹੈਗੀ। ਜਿਹੜੇ ਮੇਰੇ ਨਾਲ ਪੁਰਾਣੇ ਮੁੰਡੇ ਸੇਵਾ ਕਰਦੇ ਰਹੇ, ਉਹਨਾਂ ਨਾਲ ਤੇ ਚਲੋ ਆਪਣੀ ਹੈਗੀ ਸੀ, ਇੱਥੇ ਇਹਨਾਂ ਨਾਲ ਨਹੀਂ ਹੈਗੀ। ਬਸ ਇੱਥੇ ਆਪਾਂ ਨੂੰ ਇਹੋ ਇਕੱਲਾ ਰਵਿੰਦਰ ਹੀ ਜਾਣਦਾ ਵਾ।
ਮਤਲਬ ਜਾਣ ਪਛਾਣ ਕੀ ਕਰਨੀ, ਗੁਰੂ ਘਰ ਸੇਵਾ ਕਰਨੀ ਆ।
ਉਹ ਤੇ ਚਲੋ ਆਪਾਂ ਕਰਾਂਗੇ, ਕਹਿਣ ਦਾ ਮਤਲਬ ਸੇਵਾ ਨਾਲ ਕਰਾਂਗੇ, ਪਰ ਚਲੋ ਜਾਣ ਪਛਾਣ ਨਹੀਂ ਇੰਨੀ ਹੈਗੀ ਮੇਰੀ, ਆਪਣੀ ਇਹਦੇ ਨਾਲ ਹੀ ਆ ਬਸ। ਤੇ ਚਲੋ ਚੱਲਦੇ ਆਂ ਹੁਣ, ਤੇ ਬਣ ਗਈ ਹੋਣੀ ਮੈਗੀ, ਰੈਡੀ ਹੋ ਗਈ ਹੋਣੀ ਆ, ਤੇ ਵਰਤਾਉਂਦੇ ਆ ਸੰਗਤ ਦੇ ਵਿੱਚ। ਤੇ ਫਿਰ ਬਾਅਦ ਚ ਜੇ ਪਲਾਨ ਬਣ ਗਿਆ ਤੇ ਫਿਰ ਜਾਣਾ ਦਰਬਾਰ ਸਾਹਿਬ?
ਜਾਣਾ, ਜਾਣਾ ਬਾਬਾ ਜੀ, ਦਰਸ਼ਨ ਕਰਨੇ।
ਤੇ ਫਿਰ ਚੱਲਦੇ ਆਂ ਦਰਬਾਰ ਸਾਹਿਬ, ਠੀਕ ਐ? ਚੱਲ ਆ ਜਾ ਫਿਰ ਚੱਲੀਏ, ਵੇਖੀਏ ਵੀਰ ਹੋਣਾਂ ਨੇ ਬਣਾ ਲਈ ਨਹੀਂ ਮੈਗੀ। ਅਰਦਾਸ ਹੋਣ ਡਈ ਆ, ਬਾਕੀ ਮੈਗੀ ਰੈਡੀ ਹੋ ਗਈ ਆ, ਅਰਦਾਸ ਹੋਣ ਡਈ ਆ। ਅਰਦਾਸ ਹੁੰਦੀ ਤੇ ਫਿਰ ਵਰਤਾਉਂਦੇ ਆ।
ਜੀ ਤੇ ਬਾਕੀ ਮੈਗੀ ਆਪਾਂ ਲੈ ਲਈ ਆ।
ਓਏ ਹੋਏ ਬਾਬੇ।
ਹੁਣ ਆਪਾਂ ਏਦਾਂ ਤੁਰੇ ਚੱਲੇ ਦਰਬਾਰ ਸਾਹਿਬ ਨੂੰ।
ਬਾਬੇ, ਘਰ ਦੀ ਮੈਗੀ ਦਾ ਏਦਾਂ ਦਾ ਸਵਾਦ ਨਹੀਂ ਜਿੱਦਾਂ ਗੁਰੂ ਘਰ ਦੀ ਮੈਗੀ ਦਾ। ਨਹੀਂ, ਟੇਸਟੀ ਬਣੀ ਹੈ ਬਿਲਕੁਲ, ਐਨ ਸਭ ਕੁਝ।
ਮੈਂ ਤੇ ਹਾਲੇ ਖਾ ਕੇ ਨਹੀਂ
ਐਂ ਕਹਿ ਦੀ ਨਾ, ਸੈੱਟ ਆ ਕੰਮ ਪੂਰਾ।
ਮੈਂ ਤਾਂ ਹਾਲੇ ਖਾ ਕੇ ਨਹੀਂ ਵੇਖੀ।
ਤੁਸੀਂ ਖਾ ਕੇ ਚੈੱਕ ਕਰਿਓ ਉਸ ਵੇਲੇ।
ਖਾਂਦੇ ਖਾਂਦੇ ਮੈਗੀ ਤੇ ਚੱਲਦੇ ਆਂ ਦਰਬਾਰ ਸਾਹਿਬ ਨੂੰ।
ਲੱਗ ਜਾਈਏ ਯਾਰ।
ਪਹੁੰਚ ਗਏ ਆ ਜੀ।
ਹੁਣ ਦਰਸ਼ਨ ਕਰਨੇ ਆ ਨਾ ਪਹਿਲਾਂ, ਫਿਰ ਸ਼ਰਧਾ ਜਾਈਏ ਤੇ ਫਿਰ ਆਪਾਂ ਜਾ ਕੇ ਅੱਗੇ ਦਰਸ਼ਨ।
ਚੱਲਦੇ ਆਂ ਅੰਦਰ, ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ। ਬਾਕੀ ਨਿੱਕੇ ਸਿੰਘ ਡੇ ਝਾੜੂ ਦੀ ਸੇਵਾ ਕਰਨ। ਹਾਂਜੀ, ਤੇ ਬਾਕੀ ਪਹੁੰਚ ਗਏ
ਤਾਂ ਹੀ ਕਰਕੇ ਤੁਹਾਡੇ ਚਰਨਾਂ ਦੀ ਬਣਾਉਂਦੇ ਆ ਜੀ।
ਤੇ ਹੁਣ ਅੰਦਰ ਜਾ ਕੇ ਦਰਸ਼ਨ ਕਰਦੇ ਬਾਕੀ ਇੱਥੇ ਵੀਡੀਓ ਜਿਹੜੀ ਬਣਾਉਣੀ ਉਹ ਅਲਾਊਡ ਨਹੀਂ ਹੈਗੀ।
ਅੰਦਰ ਲਓ। ਹਾਂਜੀ, ਵੀ ਆਪਾਂ ਹੁਣ ਪਹੁੰਚ ਗਏ ਆ ਦਰਬਾਰ ਸਾਹਿਬ। ਅਲਾਊਡ ਨਹੀਂ, ਪਰ ਫਿਰ ਵੀ ਆਪਾਂ ਕੋਸ਼ਿਸ਼
ਪਰ ਫਿਰ ਵੀ ਤੁਹਾਨੂੰ ਕਲਿੱਪਾਂ ਬਣਾ ਕੇ ਤੇ ਅਪਲੋਡ ਕਰ ਦਾਂਗੇ। ਬਾਕੀ ਕਰੋ ਮੰਜੀ ਵਾਲਾ ਸਾਹਿਬ ਦੇ ਦਰਸ਼ਨ। ਚਲੋ ਵੇਖਦੇ ਆਂ, ਇਹਨੂੰ ਮਿੱਠਾ ਖਵਾ ਕੇ ਤੇ ਫਿਰ ਚੱਲਦੇ ਆਂ। ਅੰਦਰ ਲਾਈਨ 'ਚ ਹੀ ਲੱਗਣਾ ਹਾਲੇ। ਚਲੋ ਮਿੱਠਾ ਮੁੱਠਾ ਖਵਾ ਕੇ ਫਿਰ ਚੱਲਦੇ ਆਂ ਅੰਦਰ, ਤੇ ਅੰਦਰ ਜਾ ਕੇ ਦਰਸ਼ਨ ਕਰਦੇ ਆਂ। ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਤੇ ਬਾਕੀ ਦਰਸ਼ਨ ਕਰ ਲਏ ਸੀ ਤੇ ਹੁਣ ਚੱਲੇ ਆਂ ਘਰੇ। ਤੇ ਫੋਨ ਦੀ ਜਿਹੜੀ ਬੈਟਰੀ ਆ ਡਾਊਨ ਹੋ ਚੱਲੀ ਆ। ਹੁਣ ਤੁਹਾਨੂੰ ਘਰੇ ਜਾ ਕੇ ਮਿਲਾਂਗੇ ਸਵੇਰੇ।
ਸਵੇਰ ਹੋ ਗਈ ਆ ਤੇ ਗੁਰੂ ਘਰੋਂ ਆਪਾਂ ਆ ਗਏ ਹਾਂ ਤੇ 6 ਕੁ ਵਜੇ ਆ ਗਏ ਹਾਂ ਤਕਰੀਬਨ। ਹੁਣ ਫਰੈਸ਼ ਫਰੁਸ਼ ਹੋ ਗਏ ਹਾਂ। ਹੁਣ ਚਾਹ ਚੂ ਪੀਨੇ ਆਂ, ਚਾਹ ਚੂ ਪੀ ਕੇ ਤੇ ਉਸ ਤੋਂ ਬਾਅਦ ਚੋਂ ਰੋਟੀ ਖਾਵਾਂਗੇ। ਹਾਲੇ ਰੋਟੀ ਖਾਣ ਦਾ ਮਨ ਨਹੀਂ ਆ ਤੇ ਚਾਹ ਚੂ ਪੀਨੇ ਆਂ ਪਹਿਲਾਂ, ਫਿਰ ਉਸ ਤੋਂ ਬਾਅਦ ਰੋਟੀ ਖਾਨੇ, ਫਿਰ ਵੇਖਦੇ ਅਗਲੀ ਕਾਰਵਾਈ ਕੀ ਪਾਉਣੀ ਆ। ਬਾਕੀ ਬਾਹਰ ਦਾ ਮੌਸਮ, ਧੁੱਪ ਲੱਗ ਗਈ ਆ। ਰਾਤੀ ਬੜਾ ਜ਼ਿਆਦਾ ਮੀਂਹ ਪਿਆ ਹੈ। ਜਦੋਂ ਗੁਰਦੁਆਰਾ ਸਾਹਿਬ ਹਾਂ, ਬੜਾ ਮੀਂਹ ਆਉਣ ਡਿਆ ਸੀ ਰਾਤੀ, ਤੇ ਹੁਣ ਤੇ ਪੂਰੀ ਫੇਰ ਐਂ ਧੁੱਪ ਲੱਗ ਚੁੱਕੀ ਆ। ਸੋਚਿਆ ਸੀ ਕਿ ਮੀਂਹ ਮੂੰਹ ਪਿਆ ਵਾ ਤੇ ਮੌਸਮ ਠੰਡਾ ਹੋ ਜਾਊਗਾ, ਪਰ ਫੇਰ ਓਨੀ ਧੁੱਪ ਲੱਗ ਗਈ ਆ।
ਤੇ ਚਲੋ ਕੋਈ ਨਹੀਂ, ਵੇਖਦੇ ਆਂ ਹੁਣ, ਰੋਟੀ ਰੂਟੀ ਖਾ ਕੇ ਫਿਰ ਵੇਖਦੇ ਅਗਲੀ ਕਾਰਵਾਈ ਕੀ ਪਾਉਣੀ ਆ। ਤੇ ਜੇ ਰਵਿੰਦਰ ਆ ਗਿਆ ਫੇਰ, ਕਹਿੰਦਾ ਤਾਂ ਹੈਗਾ ਸੀ ਰਾਤੀ ਜਦੋਂ ਗਿਆ ਸਵੇਰੇ, ਕਹਿੰਦਾ ਹੈਗਾ ਸੀ ਮੈਂ ਆਊਂਗਾ, ਤੇ ਬਾਕੀ ਪਤਾ ਨਹੀਂ ਹਾਲੇ ਤੱਕ ਤੇ ਆਇਆ ਨਹੀਂ ਆ। ਤੇ ਮੈਂ ਵੀ ਹਾਲੇ ਹੁਣੇ ਸੁੱਤਾ ਉੱਠਿਆ ਹਾਂ ਤੇ ਹੁਣ ਫਰੈਸ਼ ਫਰੁਸ਼ ਹੋ ਕੇ ਹੁਣ ਚਾਹ ਚੂਹ ਪੀਣ ਲੱਗੇ ਆਂ। ਬਾਕੀ ਵੇਖਦੇ ਆਂ, ਜੇ ਆ ਗਿਆ ਠੀਕ ਹੈ, ਤੇ ਜੇ ਨਾ ਆਇਆ ਤੇ ਫਿਰ ਆਪਾਂ ਹੀ ਅਗਲੀ ਕਾਰਵਾਈ ਪਾਵਾਂਗੇ।
ਚਾਹ ਚੂਹ ਆਪਾਂ ਪੀ ਲਈ ਆ ਤੇ ਹੁਣ ਮੈਂ ਕਰਦਾ ਜੀ ਵੀਡੀਓ ਐਡੀਟਿੰਗ, ਤੇ ਤੁਸੀਂ ਕਰ ਦਿਓ ਜੀ ਵਲੌਗ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ। ਤੇ ਮਿਲਦੇ ਆਂ ਆਪਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ।